ਦੇਖੋ, ਅੱਜ ਵਾਰਡ ਨੰਬਰ 4 'ਚ ਜਿਹੜੇ ਕਾਉਂਸਲਰ ਸਾਹਿਬ ਨੇ ਮਨਦੀਪ ਅਹੂਜਾ ਜੀ, ਇਹਨਾਂ ਦੇ ਨਾਲ ਇੱਥੇ ਅੱਜ ਸਾਰੇ ਵਾਰਡ ਮੁਹੱਲੇ ਦੇ ਜਿਹੜੇ ਇਸ ਏਰੀਆ ਦੇ ਨਾਗਰਿਕ ਨੇ, ਉਹਨਾਂ ਨਾਲ ਇੱਕ ਮੀਟਿੰਗ ਰੱਖੀ ਗਈ ਹੈ। ਅਸੀਂ ਬੇਸਿਕਲੀ ਇਸ ਵਾਰਡ ਨੂੰ Model Ward ਦੇ ਤੌਰ ਤੇ ਬਣਾਉਣਾ ਸ਼ੁਰੂ ਕਰਨ ਲੱਗੇ ਹਾਂ ਜੀ, ਤੇ ਵੀ ਆਰ ਵਾਂਟਿੰਗ ਕਿ ਇਹ ਇੱਥੋਂ ਅਸੀਂ ਸਟਾਰਟ ਕਰਕੇ ਤੇ ਜਿਹੜੀ ਸ਼ਹਿਰ 'ਚ ਗਾਰਬੇਜ ਦੀ ਪ੍ਰੋਬਲਮ ਆ ਰਹੀ ਸੀ, ਉਹ ਗਾਰਬੇਜ ਕਲੈਕਸ਼ਨ ਦਾ ਕੰਮ ਇੱਥੋਂ ਬਾਕੀ ਵਾਰਡਸ ਦੇ ਵਿੱਚ ਵੀ ਹੈਗਾ, but from here also we are planning to do it. ਤੇ ਅਲਟੀਮੇਟਲੀ ਪਲਾਨ ਇਹ ਹੈ ਕਿ ਸਾਰੇ ਸ਼ਹਿਰ ਦੇ ਨਾਲ, ਸਾਰਾ ਸ਼ਹਿਰ ਹੈ ਜਿਹੜਾ, ਉੱਥੇ ਡੋਰ ਟੂ ਡੋਰ ਕਲੈਕਸ਼ਨ ਹੋਵੇ ਤੇ ਇਸ ਨੂੰ ਸ਼ਹਿਰ ਨੂੰ ਗਾਰਬੇਜ ਫ੍ਰੀ ਸਿਟੀ ਬਣਾਇਆ ਜਾ ਸਕੇ ਜੀ।
ਤੇ ਕਿੰਨੀਆਂ ਮਸ਼ੀਨਾਂ ਦੀ ਸ਼ੁਰੂਆਤ ਕੀਤੀ ਹੈ ਜੀ?
ਸੀ, ਮਸ਼ੀਨਾਂ ਤਾਂ already there are about 58 machine, ਨਵੀਆਂ ਮਸ਼ੀਨਾਂ ਜਿਹੜੀਆਂ ਨਵੀਂ ਕੰਪਨੀ ਦੇ ਅੰਡਰ ਨੇ, ਉਹ ਆ ਚੁੱਕੀਆਂ ਨੇ, ਉਹ ਕੰਮ ਕਰ ਰਹੀਆਂ ਨੇ। ਸੋ ਇਸ ਵਾਰਡ ਦੇ ਵਿੱਚ ਕਰੰਟਲੀ ਤਿੰਨ ਮਸ਼ੀਨਾਂ ਚੱਲ ਰਹੀਆਂ, ਬਟ ਹੋਰ ਡਿਪਲੋਏ ਕਰ ਰਹੇ ਹਾਂ ਅਸੀਂ, ਅਬਾਊਟ 3 ਟੂ 4 ਹੋਰ ਮਸ਼ੀਨਸ ਇੱਥੇ ਡਿਪਲੋਏ ਹੋ ਰਹੀਆਂ। ਨਾਟ ਮਸ਼ੀਨਸ, ਮਤਲਬ ਉਹ ਇਹ ਟਿੱਪਰਸ ਜਿਸ ਨੂੰ ਕਹੀਏ।
ਅੱਛਾ, ਇਸ ਵਾਰਡ ਨੂੰ ਕਿਉਂ ਚੁਣਿਆ ਗਿਆ ਜੀ?
ਨਹੀਂ, ਐਟ ਰੈਂਡਮ, ਇਹ ਨਹੀਂ ਹੈ, ਕੋਈ ਕਾਰਨ ਨਹੀਂ ਹੈ, ਤਾਂ ਸਾਰਾ ਸ਼ਹਿਰ ਹੀ ਹੈ। ਮੈਂ ਇਸ ਤੋਂ ਬਾਅਦ ਵਾਲਡ ਸਿਟੀ ਦੇ ਵੀ ਇੱਕ ਦੋ ਵਾਰਡਸ ਨੇ, ਅਸੀਂ ਉੱਥੇ ਵੀ ਜਾ ਰਹੇ ਹਾਂ, ਤੇ ਇਹ ਤਾਂ it is totally at random.
ਸਮਝਦੇ ਹੋ ਕਿ ਇਹ ਲੋਕ ਇੱਥੋਂ ਦੀ ਇਸ ਚੀਜ਼ ਨੂੰ ਵਧੀਆ ਤਰੀਕੇ ਨਾਲ ਕਰਨਗੇ ਔਰ ਇੱਕ ਨਵੀਂ
ਦੇਖੋ, ਕੱਲਾ ਇੱਥੋਂ ਦੇ ਕਿਉਂ ਜੀ, ਸਾਰੇ ਸ਼ਹਿਰ ਦੇ, ਪੂਰੇ ਸ਼ਹਿਰ ਦਾ ਜਿਹੜਾ ਵੀ ਜਿੰਨੇ ਵੀ ਨਾਗਰਿਕ ਨੇ, ਉਹ ਸਾਰੇ ਇਹ ਚਾਹੁੰਦੇ ਨੇ ਕਿ ਉਹਨਾਂ ਦਾ ਸ਼ਹਿਰ ਸਾਫ਼ ਹੋਵੇ, ਤੇ ਆਮ ਸ਼ੋਰ ਤੁਸੀਂ ਵੀ ਚਾਹੁੰਦੇ ਹੋਵੋਗੇ ਜਿੱਥੇ ਤੁਸੀਂ ਰਹਿੰਦੇ ਹੋਵੋਗੇ, ਤੇ ਸੋ ਪੂਰੀ ਸਪੋਰਟ ਲੋਕਾਂ ਦੀ ਵੀ ਮਿਲੇਗੀ। ਅੱਜ ਮਿਲੇ ਆ ਸਾਰਿਆਂ ਨੂੰ, everybody is very supportive.
ਠੀਕ ਹੈ, ਕੀਤੀ ਜੀ।
ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦੀ ਹਾਂ ਸਾਡੇ ਕਮਿਸ਼ਨਰ ਸਾਹਿਬ ਦਾ ਕਿ ਉਹਨਾਂ ਨੇ ਜਿਹੜੀ ਹੈ ਸੈਨੀਟੇਸ਼ਨ ਮੂਵਮੈਂਟ ਸ਼ੁਰੂ ਕੀਤੀ ਹੈ, ਉਹ ਸਾਡੀ ਵਾਰਡ ਨੰਬਰ 4 ਤੋਂ ਕੀਤੀ ਹੈ ਔਰ ਇਹਨਾਂ ਨੇ ਸਾਰਿਆਂ ਨੂੰ ਆਸ਼ਵਾਸਨ ਦਵਾਇਆ ਕਿ ਜਿਹੜੀ ਅਸੀਂ ਵਾਰਡ ਨੰਬਰ 4 ਨੂੰ ਇੱਕ Model Ward ਬਣਾਵਾਂਗੇ ਔਰ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਸ਼ਹਿਰ ਵਿੱਚ ਕਿ ਵੀ ਅਗਰ ਅਸੀਂ ਇਹ ਵਾਰਡ ਨੂੰ ਆਪਣਾ ਸਭ ਤੋਂ ਜ਼ਿਆਦਾ ਸਾਫ਼ ਸੁਥਰਾ ਰੱਖਾਂਗੇ ਤੇ ਬਾਕੀ ਲੋਕ ਵੀ ਜਿਹੜੀ ਹੈ ਮੋਟੀਵੇਟ ਹੋਣਗੇ। ਸੋ ਮੈਂ ਬਹੁਤ ਧੰਨਵਾਦੀ ਹਾਂ ਜੀ ਕਮਿਸ਼ਨਰ ਸਾਹਿਬ ਦਾ ਜੀ।
ਕੀ ਕੀਤਾ ਜਾਏਗਾ ਜੀ Model Ward ਦੇ ਵਿੱਚ?
ਦੇਖੋ, ਆਪਣਾ ਇਹਦੇ ਦੋ ਤਿੰਨ ਸਟੈਪਸ ਹੁੰਦੇ ਨੇ। ਪਹਿਲੀ ਗੱਲ ਤੇ ਹੈਗੀ ਹੈ ਕਿ ਜਿਹੜੀ ਗਵਰਨਮੈਂਟ ਮਸ਼ੀਨਰੀ ਹੈ, ਉਹ ਬੜੀ ਐਫੀਸ਼ੀਐਂਟਲੀ ਕੰਮ ਕਰੇਗੀ। ਨਵੀਂ ਤੁਹਾਨੂੰ ਪਤਾ ਹੀ ਹੈ ਜਿਹੜੀ ਕੰਪਨੀ ਆਈ ਹੈ ਟ੍ਰਿਪਲ ਆਰ, ਜਿਹਨੂੰ ਸਰਕਾਰ ਨੇ ਠੇਕਾ ਦਿੱਤਾ ਹੈ ਹੁਣ ਗਾਰਬੇਜ ਲਿਫਟਿੰਗ ਦਾ ਔਰ ਪ੍ਰੋਸੈਸਿੰਗ ਦਾ। ਐਂਡ ਨੰਬਰ 2, ਜੋ ਸਰ ਅੱਜ ਜਿਸ ਕਰਕੇ ਆਏ ਨੇ ਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹਨਾਂ ਐਜ਼ ਸਿਟੀਜ਼ਨਸ ਉਹ ਅਸੀਂ ਇਹਨੂੰ ਰਲ ਮਿਲ ਕੇ ਕਿੱਦਾਂ ਇਹਨੂੰ ਆਪਣੇ ਏਰੀਆ ਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ। ਸੋ ਦੋਨੋਂ ਚੀਜ਼ਾਂ ਹੋਣਗੀਆਂ ਹੈਂਡ ਇਨ ਹੈਂਡ, ਤਾਂਹੀਓ ਅਸੀਂ ਆਪਣਾ ਜਿਹੜਾ ਟਾਰਗੇਟ ਅਚੀਵ ਕਰ ਸਕਦੇ ਹਾਂ ਜੀ।
ਲੋਕਾਂ ਨੂੰ ਕੀ ਕਿਹਾ ਗਿਆ, ਕੀ ਕਰਨਾ?
ਦੇਖੋ, ਲੋਕਾਂ ਨੂੰ ਇਹੀ ਕਿਹਾ ਗਿਆ ਕਿ ਜਿਹੜਾ ਅਸੀਂ ਨਾਰਮਲੀ ਲਿਟਰ ਕਰਦੇ ਹਾਂ ਆਪਣੇ ਰੋਡ ਸਾਈਡ ਤੇ ਜਾਂ ਆਪਣੇ ਘਰ, ਔਰ ਇਹਨਾਂ ਦਾ ਜੋ ਡਰਾਈ ਔਰ ਵੈਟ ਵੇਸਟ ਹੈਗਾ, ਉਹਨੂੰ ਕਿੱਦਾਂ ਸੈਗਰੀਗੇਟ ਕਰਨਾ ਹੈ ਔਰ ਸਰਕਾਰ ਕੀ ਕਰਨਾ ਚਾਹ ਰਹੀ ਹੈ, ਸੋ ਉਹ ਸਾਰਾ ਇਹਨਾਂ ਨੇ ਅਵੇਅਰਨੈਸ ਲੋਕਾਂ ਨੂੰ ਦੱਸੀ ਅੱਜ।
ਤੁਸੀਂ ਵੀ ਜਾਗਰੂਕ ਕਰੋਗੇ ਲੋਕਾਂ ਨੂੰ ਜੀ?
100% ਜੀ, ਇਹ ਤੇ ਬੜਾ ਇੱਕ ਬਰਨਿੰਗ ਇਸ਼ੂ ਹੈ, ਉਹ ਇਸ ਕਰਕੇ ਵੀ ਹੈਗਾ ਕਿ ਜਿਹੜੀ ਗਾਰਬੇਜ ਇਹੋ ਜਿਹੀ ਚੀਜ਼ ਹੈ ਕਿ ਕੋਈ ਵੀ ਆਪਣੇ ਘਰ 'ਚ ਨਹੀਂ ਰੱਖਣਾ ਚਾਹੁੰਦਾ। Everybody wants to dispose it off at the earliest, and ਜਿੱਥੇ ਵੀ ਅਸੀਂ ਦਿਨ ਰਾਤ, ਮੈਂ ਕਮਿਸ਼ਨਰ ਸਾਹਿਬ ਨੂੰ ਆਸ਼ਵਾਸਨ ਦਵਾਉਣਾ ਚਾਹੁੰਦਾ ਕਿ ਅਸੀਂ ਦਿਨ ਰਾਤ ਇੱਕ ਕਰਾਂਗੇ ਔਰ ਅਸੀਂ ਸਾਡੀ ਗੁਰੂ ਦੀ ਨਗਰੀ ਨੂੰ ਅਸੀਂ ਟੌਪ ਸ਼ਹਿਰ ਜਿਹੜਾ ਆਪਣਾ ਹਿੰਦੁਸਤਾਨ ਦਾ ਬਣਾਵਾਂਗੇ।